ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਤੇ ਅਸੀਂ ਨਾ ਅੱਖਰ ਕਢਵਾਇਆ ਹੈਗਾ, ਮਤਲਬ ਬੇਬੀ ਦੇ ਨਾਮ ਵਾਸਤੇ।
ਬੇਬੀ ਦੇ ਨਾਮ ਦਾ, ਹਾਂ, ਵਾਈ ਮਤਲਬ ਕਿ ਯਈਆ।
ਯਈਆ ਅੱਖਰ ਨਿਕਲਿਆ ਹੈਗਾ।
ਯਈਆ ਅੱਖਰ ਨਿਕਲਿਆ ਹੈਗਾ।
ਤੇ
ਸੋਸ਼ਲ ਮੀਡੀਆ ਦੇ viral couple Mr and Mrs Sangerha ਤੇ ਬੀਤੇ ਦਿਨੀ ਭੈਣ ਸੁੱਖ ਦੇ ਘਰ ਜਿਹੜਾ ਇੱਕ ਪੁੱਤਰ ਨੇ ਜਨਮ ਲਿਆ ਸੀ। ਭਗਵਾਨ ਨੇ ਉਹਨਾਂ ਨੂੰ ਪੁੱਤਰ ਦੀ ਦਾਤ ਦਿੱਤੀ ਸੀ ਤੇ ਅੱਜ ਉਹਨਾਂ ਨੇ ਪੁੱਤਰ ਦੇ ਜਿਹੜਾ ਨਾਮ ਦਾ ਅੱਖਰ ਕਢਵਾਇਆ ਹੈ। ਸਭ ਤੋਂ ਪਹਿਲਾਂ ਪੰਜਾਬੀ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਬੀਤੇ ਦਿਨੀ couples Mr and Mrs Sangerha ਭੈਣ ਸੁੱਖ ਦੇ ਘਰ ਜਿਹੜਾ ਪੁੱਤਰ ਨੇ ਜਨਮ ਲਿਆ ਸੀ ਤੇ ਉਹ ਵੀਡੀਓਜ਼ ਦੇ ਵਿੱਚ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਸੀ ਤੇ ਹੁਣ ਵੀ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਲਗਾਤਾਰ ਜਿਹੜੀਆਂ ਵੀਡੀਓ ਸਾਂਝੀਆਂ ਕਰ ਰਹੇ ਆ ਤੇ ਉਹਨਾਂ ਨੇ ਅੱਜ ਆਪਣੇ ਜਿਹੜਾ ਨਵ ਜਨਮੇ ਪੁੱਤਰ ਦਾ ਨਾਮ ਕਢਵਾਇਆ ਵਾ ਯਈਆ। ਤਾਂ ਉਹਨਾਂ ਨੇ ਵੀਡੀਓ ਪਾ ਕੇ ਲੋਕਾਂ ਕੋਲੋਂ ਰਾਏ ਮੰਗੀ ਆ ਕਿ ਉਹ ਉਹਨਾਂ ਦੇ ਪੁੱਤਰ ਦਾ ਸੋਹਣੇ ਸੋਹਣੇ ਕਮੈਂਟ ਕਰਕੇ ਨਾਮ ਦੱਸਣ ਤੇ ਜਿਹੜਾ ਵੀ ਨਾਮ ਉਹਨਾਂ ਨੂੰ ਸੋਹਣਾ ਲੱਗਾ ਜਾਂ ਪਸੰਦ ਆਇਆ ਤਾਂ ਉਹ ਉਸ ਦੇ ਨਾਮ ਸਮੇਤ ਉਸ ਦੀ ਵੀਡੀਓ ਸੋਸ਼ਲ ਮੀਡੀਆ ਉੱਪਰ ਪਾਉਣਗੇ ਤੇ ਉਸ ਦੇ ਬਾਰੇ ਲੋਕਾਂ ਨੂੰ ਰੂਬਰੂ ਕਰਵਾਉਣਗੇ। ਤਾਂ ਵੀਡੀਓਜ਼ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਭੈਣ ਸੁੱਖ ਆ ਜਿਹੜੀ ਉਹ ਆਪਣੇ ਪਰਿਵਾਰ ਦੇ ਨਾਲ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਹੈ। ਤਾਂ ਦੱਸ ਦਿੰਦੇ ਹਾਂ ਤੁਹਾਨੂੰ ਕਿ ਭੈਣ ਸੁੱਖ ਦੇ ਘਰ ਜਿਹੜਾ ਕੋਈ ਵੀ ਭਰਾ ਨਹੀਂ ਸੀ, ਤਾਂ ਕਰਕੇ ਉਸ ਨੂੰ ਜਿਹੜੀ ਭਰਾ ਦੀ ਕਮੀ ਮਹਿਸੂਸ ਹੁੰਦੀ ਸੀ ਤੇ ਪਰ ਅੱਜ ਰੱਬ ਨੇ ਉਸ ਨੂੰ ਪੁੱਤਰ ਦੀ ਦਾਤ ਦੇ ਕੇ ਉਸ ਦੇ ਇਸ ਹੌਸਲੇ ਨੂੰ ਵਧਾਇਆ ਵਾ। ਤਾਂ ਤੁਸੀਂ ਭੈਣ ਸੁੱਖ ਨੂੰ ਉਸਦੇ ਨਵ ਜਨਮੇ ਪੁੱਤਰ ਦਾ ਨਾਮ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆਪਣੀ ਵੀਡੀਓ ਥੱਲੇ ਵੀ ਕਮੈਂਟ ਤੁਸੀਂ ਕਰਕੇ ਸੋਹਣੇ ਸੋਹਣੇ ਨਾਮ ਆ ਜਿਹੜੇ ਤੁਸੀਂ ਜ਼ਰੂਰ ਸੈਂਡ ਕਰਿਓ, ਤਾਂ ਜੋ ਭੈਣ ਸੁੱਖ ਨੂੰ ਉਸਦੇ ਪੁੱਤਰ ਦਾ ਸੋਹਣਾ ਜਿਹਾ ਨਾਮ ਜਿਹੜਾ ਤੁਹਾਡੇ ਵੱਲੋਂ ਲੋਕਾਂ ਵੱਲੋਂ ਜਿਹੜਾ ਮਿਲ ਸਕੇ। ਤਾਂ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਵੀਡੀਓ ਵੀ ਪਾਈ ਆ, ਵੀਡੀਓ ਨੂੰ ਤੁਹਾਨੂੰ ਲਾਸਟ ਦੇ ਵਿੱਚ ਤੁਸੀਂ ਦੇਖਣ ਨੂੰ ਮਿਲ ਜੂਗੀ। ਤਾਂ ਤੁਸੀਂ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਤੇ ਹੋਰ ਪੰਜਾਬੀ ਵੀਡੀਓਜ਼ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਤੇ ਅਸੀਂ ਨਾ ਅੱਖਰ ਕਢਵਾਇਆ ਹੈਗਾ, ਮਤਲਬ ਬੇਬੀ ਦੇ ਨਾਮ ਵਾਸਤੇ।
ਬੇਬੀ ਦੇ ਨਾਮ ਦਾ, ਹਾਂ, ਵਾਈ ਮਤਲਬ ਕਿ ਯਈਆ।
ਯਈਆ ਅੱਖਰ ਨਿਕਲਿਆ ਹੈਗਾ।
ਯਈਆ ਅੱਖਰ ਨਿਕਲਿਆ ਹੈਗਾ।
ਤੇ ਤੁਸੀਂ ਸਾਡੀ ਹੈਲਪ ਕਰੋ, ਸਾਨੂੰ ਨਾ ਯਈਏ ਦੇ ਉੱਤੇ ਸੋਹਣੇ ਸੋਹਣੇ ਨਾਮ ਕਮੈਂਟਾਂ ਦੇ ਵਿੱਚ ਦੱਸੋ ਤੇ ਫਿਰ ਜਿਹੜਾ ਵੀ ਨਾਮ ਸਾਨੂੰ ਸੋਹਣਾ ਲੱਗਿਆ, ਜਿਹਨੇ ਵੀ ਮਤਲਬ ਬਹੁਤ ਸੋਹਣਾ ਨਾਮ ਸੁਜੈਸਟ ਕੀਤਾ ਸਾਨੂੰ, ਫਿਰ ਅਸੀਂ ਉਹੀ ਨਾਮ ਰੱਖਾਂਗੇ ਯਈਏ ਦੇ ਉੱਤੇ।
ਤੇ ਆਪਾਂ ਮੈਂਸ਼ਨ ਵੀ ਕਰਾਂਗੇ ਵੀ ਸਾਨੂੰ ਫਲਾਨੇ ਬੰਦੇ ਨੇ ਇਹ ਨਾਮ ਦੱਸਿਆ ਹੈਗਾ ਤੇ ਵੀਡੀਓ ਬਣਾ ਕੇ ਹਨਾ ਉਹਨਾਂ ਦਾ ਨਾਮ ਲਵਾਂਗੇ ਵਿੱਚ ਜ਼ਰੂਰ।
ਸੋ ਇਸ ਕਰਕੇ ਹਾਂ, ਯਈਏ ਦੇ ਉੱਤੇ ਸੋਹਣੇ ਸੋਹਣੇ ਨਾਮ ਸਾਨੂੰ ਕਮੈਂਟਾਂ ਦੇ ਵਿੱਚ ਹੁਣੀ ਦੱਸ ਦਿਓ ਕਿਰਾ।